ਮੰਨ ਲਓ ਪੱਖੋ ਕਲਾਂ ਦੇ ਮੁੰਡੇ ਬੁਲਟਾਂ ਦਾ ਕੰਮ ਕਰਦੇ ਆ। ਇਹ ਬੰਦਿਆਂ ਕੋਲੇ ਦੋ ਬੁਲਟ ਖੜੇ ਆ ਪੁੱਠੇ ਪਾਸੇ ਗੇਅਰਾਂ ਵਾਲੇ। ਜਿਹੋ ਜਿਹਾ ਅੱਜ ਦੇ ਦਿਨ ਅੱਜ ਏਜੰਸੀ ਚੋਂ ਕਢਾ ਲਿਆ ਤੇ ਜਿਹੇ ਜਿਹਾ ਪੁੱਠੇ ਪਾਸੇ ਗੇਅਰਾਂ ਵਾਲਾ ਬੁਲਟ ਖਰੀਦ ਲਿਆ, ਇੱਕੋ ਹੀ ਗੱਲ, ਉਹੋ ਹੀ ਸਟਿੱਕਰ, ਕੱਲੀ ਕੱਲੀ ਮਤਲਬ ਚੀਜ਼ ਏਜੰਸੀ ਵਾਲੇ ਕੋਈ ਸਭ ਕੁਛ ਹੀ ਪਿਆ ਇਹਨਾਂ ਦੇ ਉੱਤੇ, ਜਮਾਂ ਹੀ ਨਹੀਂ ਚੱਲੇ, ਬਿਲਕੁਲ ਓਰੀਜਨਲ ਹਾਲਤ ਵਾਲੇ ਪਏ ਆ। ਰੇਟ ਰਪੜਾ ਸਭ ਕੁਝ ਤੁਹਾਨੂੰ ਦੱਸਾਂਗੇ, ਕੱਲੀ ਕੱਲੀ ਜਾਣਕਾਰੀ ਦੇਵਾਂਗੇ। ਬੁਲਟ ਹੋਰ ਵੀ 11 12, ਉਹਨਾਂ ਬਾਰੇ ਵੀ ਤੁਹਾਨੂੰ ਸਾਰੀ ਜਾਣਕਾਰੀ ਮਿਲੂਗੀ। ਨਵੀਂ ਉਮਰ ਦੇ ਮੁੰਡੇ ਆ। ਪਹਿਲਾਂ ਤਾਂ ਇੰਸਟਾਗ੍ਰਾਮ ਦਾ ਪੇਜ ਤੁਹਾਨੂੰ ਦਿਸ ਰਿਹਾ, ਉਹਨੂੰ ਕਰ ਲਓ ਫਾਲੋ, ਬਾਕੀ ਦੀ ਸਾਰੀ ਗੱਲਬਾਤ ਕਰਦੇ ਆ ਮੁੰਡਿਆਂ ਨਾਲ। ਲੈ ਵੀ ਸੱਜਣੋ, ਕਿਸੇ ਦਾ ਸ਼ੌਂਕ ਆ ਤੇ ਕਿਸੇ ਦਾ ਰੁਜ਼ਗਾਰ ਆ। ਆਪਣੇ ਨਾਲ ਨਾ ਬਾਈ ਹਰਪ੍ਰੀਤ ਹੋਣੀ ਖੜੇ ਆ। ਇਹਨਾਂ ਦੇ ਕੋਲੇ ਹਮੇਸ਼ਾ 15 14 ਬੁਲਟ ਆ ਜਿਹੜੇ ਉਹ ਹੁੰਦੇ ਹੀ ਹੁੰਦੇ ਆ। ਜੇ ਕੋਈ ਸ਼ੌਕੀਨ ਬੁਲਟ ਦਾ ਸ਼ੌਕੀਨ ਹੈਗਾ ਜਿਹੜਾ ਖਰੀਦਣਾ ਚਾਹੁੰਦਾ, ਮੁੰਡਿਆਂ ਨੂੰ ਪਰਖ ਬਹੁਤ ਆ। ਜਿਹੜੀ ਸਭ ਤੋਂ ਵੱਡੀ ਗੱਲ ਇਹ ਆ ਵੀ ਇਹਨਾਂ ਕੋਲੇ ਦੂਰੋਂ ਦੂਰੋਂ ਲੋਕ ਆ ਜਿਹੜੇ ਉਹ ਖਰੀਦਣ ਆਉਂਦੇ ਆ। ਤੁਹਾਨੂੰ ਕੱਲੇ ਕੱਲੇ ਬੁਲਟ ਦੀ ਜਾਣਕਾਰੀ ਦਿੰਨੇ ਆ, ਨਾਲੇ ਬੁਲਟ ਦਾ ਕੀ ਅੱਜ ਕੱਲ ਰੇਟ ਚੱਲਦਾ, ਕਿਵੇਂ ਆ, ਸਾਰੀ ਜਾਣਕਾਰੀ ਮਿਲੂਗੀ ਤੁਹਾਨੂੰ, ਪੂਰੀ ਡਿਟੇਲ ਮਿਲੂਗੀ। ਜੇ ਕਿਸੇ ਨੇ ਖਰੀਦਣਾ ਵੀ ਹੋਇਆ ਤੇ ਸੰਪਰਕ ਵੀ ਹਰਪ੍ਰੀਤ ਹੁਣਾਂ ਨਾਲ ਤੁਸੀਂ ਕਰ ਸਕਦੇ ਆ। ਆਪਾਂ ਸਵਾਗਤ ਕਰਦੇ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਪਹਿਲਾਂ ਤਾਂ ਸੁਣਿਆ ਤੁਹਾਨੂੰ ਦੋ ਗੱਲਾਂ ਦਾ ਤੁਹਾਡਾ thank you. ਇੱਕ ਤਾਂ ਤੁਸੀਂ ਨੌਜਵਾਨ ਆ, ਰੁਜ਼ਗਾਰ ਕਰਦੇ ਆ, ਤੇ ਦੂਜਾ ਤੁਸੀਂ ਜਿਮ ਜੁਮ ਲਾਉਂਦੇ ਆ, ਤੁਹਾਡੇ ਸਰੀਰ ਸੋਹਣੇ ਆ ਅੱਜ ਕੱਲ੍ਹ ਜਿਹੜੇ ਆਮ ਤੌਰ ਤੇ ਹੈ, ਤੇ ਸੋਹਣਾ ਮਤਲਬ ਤੁਹਾਡਾ ਮਾਹੌਲ ਚੰਗਾ ਹੈ, ਵਧੀਆ ਲੱਗਦਾ।
ਧੰਨਵਾਦ ਬਾਈ ਬਹੁਤ ਬਹੁਤ।
ਤੇ ਬੁਲਟਾਂ ਦਾ ਕੰਮ ਕਰਦੇ ਨੂੰ ਕਿੰਨਾ ਟਾਈਮ ਹੋ ਗਿਆ?
ਆਪਾਂ ਨੂੰ ਹੋ ਗਏ ਵੀਰੇ ਤਕਰੀਬਨ 2 ਮਹੀਨੇ, 2-2.5 ਮਹੀਨੇ ਹੋ ਗਏ ਵੇਚਣ ਖਰੀਦਣ।
2 ਮਹੀਨੇ ਹੋ ਗਏ ਵੇਚਣ ਖਰੀਦਣ ਵਾਲਾ। ਉਹ ਰੱਖਣ ਵਾਲਾ ਪਹਿਲਾਂ ਤੋਂ ਕਰਦੇ ਸੀ, ਮਤਲਬ ਰੱਖਣ ਵਾਲਾ ਪਹਿਲਾਂ ਤੋਂ ਹੀ, ਹੁਣ ਇੰਨਾ ਕੁ ਭੇਤੀ ਹੋ ਗਿਆ ਵੀ ਹੁਣ ਤੁਸੀਂ ਵੇਚਣ ਖਰੀਦਣ ਵਾਲਾ ਕਰਨ ਲੱਗ ਗਏ।
ਰੱਖਣ ਵਾਲਾ ਪਹਿਲਾਂ ਤੋਂ ਹੀ ਸ਼ੌਂਕ ਹੈ। ਹਾਂਜੀ, ਹੁਣ ਇੱਦਾਂ ਕਰ।
ਤੇ ਜਦੋਂ ਦਾ ਵੇਚਣ ਖਰੀਦਣ ਦਾ ਕੰਮ ਕਰਦੇ 10 15 ਖੜੇ ਹੀ ਹੁੰਦੇ ਆ।
ਹਾਂ, ਖੜੀ ਹੁੰਦੇ ਆ ਤਕਰੀਬਨ 10।
ਪਹਿਲਾਂ ਕਾਹ ਤੇ ਵੇਚਦੇ ਆ? ਪਹਿਲਾਂ ਕੋਈ ਇੰਸਟਾਗ੍ਰਾਮ ਦਾ ਪੇਜ ਚੱਲਦਾ, ਕੋਈ ਕੀ ਚੱਲਦਾ ਤੇਰੇ ਕੋਲ?
ਇੰਸਟਾਗ੍ਰਾਮ ਦਾ ਪੇਜ ਵੀ ਚੱਲਦਾ ਆਪਣਾ, ਤੇ ਇੰਸਟਾਗ੍ਰਾਮ ਦਾ ਪੇਜ ਹੈਗਾ bullet_pv19।
ਜੀ ਕੀ ਨਾਂ ਹੈ ਇੰਸਟਾਗ੍ਰਾਮ ਦੇ ਪੇਜ ਦਾ? ਅੱਛਾ, ਉਹਦੇ ਤੇ ਲੋਕ ਉਹਦੇ ਤੋਂ ਹੀ ਖਰੀਦੀ ਜਾਂਦੇ ਆ?
ਹਾਂ, ਉਹਦੇ ਤੋਂ ਖਰੀਦਦੇ ਆ।
ਉਹਦੇ ਤੋਂ ਖਰੀਦੀ ਜਾਂਦੇ ਆ।
ਹਾਂਜੀ ਬਈ।
ਤੇ ਕਿੰਨੇ ਆਪਣੇ ਕੋਲੇ ਹੁਣ ਟੋਟਲ ਕਿੰਨੇ ਖੜੇ?
ਆਪਣੇ ਕੋਲੇ 11-12 ਬੁਲਟ ਖੜੇ ਆ ਇਸ ਟਾਈਮ।
ਇਹ ਸਾਰੇ ਪੰਜਾਬ ਨੰਬਰ ਹੈ। ਪੰਜਾਬ ਨੰਬਰ ਮਤਲਬ ਜਿਹੜਾ ਕੋਈ ਬਾਹਰਲਾ ਹੁੰਦਾ ਉਹ ਤੇ ਪੰਜਾਬ ਨੰਬਰ ਲੱਗਿਆ ਕਿ ਓਰੀਜਨਲ ਪੰਜਾਬ ਨੰਬਰ ਹੈ?
ਨਹੀਂ ਨਹੀਂ, ਓਰੀਜਨਲ ਪੰਜਾਬ ਨੰਬਰ ਦੇ ਸਾਰੇ ਬੁਲਟ।
ਮਤਲਬ ਇਹ ਪੰਜਾਬ ਦੇ ਵਿੱਚੋਂ ਹੀ ਨਿਕਲੇ ਹੋਏ ਆ ਤੇ ਪੰਜਾਬ ਨੰਬਰ ਹੀ ਆ।
ਹਾਂ, ਪੰਜਾਬ ਨੰਬਰ ਹੀ ਆ।
ਤੇ ਕਰੀਏ ਗੱਲ PV 19 ਤੋਂ ਸ਼ੁਰੂ ਹੋਈਏ।
ਹਾਂ, ਹਾਂਜੀ ਬਈ।
ਪਹਿਲਾਂ ਉਹ ਵਾਈਟ ਰੰਗ ਦਾ, ਇਹ ਕਿਹੜਾ ਇਲੈਕਟ੍ਰਿਕ ਮਾਡਲ ਆ, ਕਿਹੜਾ ਮਾਡਲ ਆ ਇਹ?
ਨਹੀਂ, ਇਹ ਕਲਾਸਿਕ ਹੈ।
ਇਲੈਕਟ੍ਰਿਕ ਕਲਾਸਿਕ ਮਾਡਲ
ਇਹ ਕਲਾਸਿਕ 2019 ਮਾਡਲ, ਇਹ ਸਾਰਾ ਬੁਲਟ ਓਰੀਜਨਲ ਆ, 8000 ਕਿਲੋਮੀਟਰ ਚੱਲਿਆ ਹੋਇਆ ਹੈਗਾ।
ਅੱਛਾ, ਮਤਲਬ 8000 ਹੀ ਚੱਲਿਆ, ਓਰੀਜਨਲ ਹੀ 8000 ਚੱਲਿਆ।
ਹਾਂਜੀ ਹਾਂਜੀ, VIP number ਲੱਗਿਆ ਹੋਇਆ 00।
00 4700 ਇਹਦਾ ਨੰਬਰ ਲੱਗਿਆ ਹੋਇਆ।
ਹਾਂਜੀ ਹਾਂਜੀ, ਇਹ ਪੇਡ ਨੰਬਰ ਹੈ।
ਤੇ ਇਹ ਕਿੰਨੇ ਦਾ ਦੇ ਦਿਆਂਗੇ ਆਪਾਂ?
ਇਹ ਦੇ ਦੇਂਗੇ ਆਪਾਂ 1,80,000।
ਇਹ 1,80,000 ਦਾ। ਇਹ ਕਿੰਨਾ ਮਾਡਲ, ਕਿੰਨਾ ਦੱਸਿਆ?
2019।
2019 ਮਾਡਲ, ਮਤਲਬ ਥੋੜਾ ਹੀ ਚਲਾਇਆ ਕਿਸੇ ਬੰਦੇ ਨੇ ਜਿਹਨੇ ਵੀ ਲਿਆ।
ਹਾਂਜੀ, ਥੋੜੀ।
ਇਸ ਤੋਂ ਗਾਂਹ ਆ ਇਹਦੀ ਗੱਲ ਕਰੀਏ, ਇਹ ਵੀ ਪੰਜਾਬ ਨੰਬਰ, ਇਹ ਉਦੋਂ ਵੀ ਉੱਚਾ ਆ ਗਿਆ।
ਇਹ ਹੈਗਾ ਜੀ 2020 ਮਾਡਲ। ਹਾਂਜੀ, ਇਹ ਫਸਟ ਓਨਰ ਹੈਗਾ।
ਹਾਂਜੀ, ਇਹਨੂੰ ਮਾਡਲ ਨੂੰ ਆਪਾਂ ਸਟੈਂਡਰਡ ਮਾਡਲ ਕਹਿੰਦੇ ਆ, ਇਹ ਸਟੈਂਡਰਡ ਆ।
ਸਟੈਂਡਰਡ ਜੀ, ਸਟੈਂਡਰਡ 2020 ਮਾਡਲ।
ਹਾਂ, ਤੇ
ਇਹ ਕਾਰਬੋਰੇਟਰ ਵਾਲਾ ਜੀ, ਸਾਰਾ ਓਰੀਜਨਲ, ਦੋਨੋਂ ਟਾਇਰ ਨਾਲ ਦੇ ਆ ਬੁਲਟ ਦੇ।
ਇਹ ਜਿਹੜਾ ਮਤਲਬ ਉਦੋਂ ਸਾਡੇ ਵਾਲੇ ਆ ਗਏ ਬਿਨਾਂ ਕਾਰਬੋਰੇਟਰ ਤੋਂ ਪ੍ਰੀਤ, ਜਿਹਦੇ ਟੈਂਕੀ ਦੇ ਵਿੱਚ ਮੋਟਰ 'ਚ ਕੋਈ ਲੱਗੀ ਹੋਈ ਆ, ਇਹ ਕਾਰਬੋਰੇਟਰ ਵਾਲਾ 2020 ਮਾਡਲ।
ਹਾਂਜੀ, ਇਹ ਕਾਰਬੋਰੇਟਰ 2020 ਮਾਡਲ।
ਤੇ ਇਹ ਕਿੰਨੇ ਦਾ?
ਇਹ 1,85,000।
ਇਹ 1,85,000। ਇਹਨਾਂ ਦਾ ਦੋਨਾਂ ਦਾ ਥੋੜਾ ਹੀ ਫਰਕ ਆ ਆਪਸ ਵਿੱਚ।
ਹਾਂ, ਥੋੜ੍ਹੇ ਫਰਕ ਹੈ।
ਅੱਛਾ, ਆਹ ਪੂਰੇ ਮਹਿੰਗੇ ਹੀ ਆ ਵੀ, ਮੰਗ ਇਹਨਾਂ ਦੀ ਜ਼ਿਆਦਾ, ਇਹਨਾਂ ਦੀ ਜ਼ਿਆਦਾ ਨਾ ਮੰਗ।
ਨਹੀਂ, ਹਾਂ, ਮੰਗ ਇਹਨਾਂ ਦੀ ਜ਼ਿਆਦਾ। ਹਾਂ, ਦੋਨੋਂ ਹੀ ਜ਼ਿਆਦਾ ਵਿਕਦੇ ਹੋਂ, ਪਰ ਸਟੈਂਡਰਡ ਜ਼ਿਆਦਾ।
ਅੱਛਾ, ਹਾਂ, ਇਹਨੂੰ ਜੋ ਲੋਕ ਜ਼ਿਆਦਾ ਪਸੰਦ ਕਰਦੇ ਆ ਹਨਾ।
ਹਾਂ,
ਤੇ ਆਹ ਕਿੰਨਾ ਮਾਡਲ ਆ?
ਇਹ 2016 ਮਾਡਲ।
ਇਹ 2016। ਇਹ ਤਾਂ ਫਿਰ ਨੈਚੁਰਲ ਗੱਲ ਆ, ਇਹ ਤਾਂ ਕਾਰਬੋਰੇਟਰ ਵਾਲਾ ਹੀ ਆ, ਕਾਰਬੋਰੇਟਰ ਵਾਲਾ।
ਹਾਂ, ਕਾਰਬੋਰੇਟਰ ਵਾਲਾ।
ਤੇ ਇਹਦਾ ਕੀ ਹਿਸਾਬ ਕਿਤਾਬ ਆ?
ਇਹਦਾ 1,65,000 ਰੁਪਇਆ। ਇਹ ਸਾਰਾ ਬੁਲਟ ਓਰੀਜਨਲ ਆ, ਦੋਨੋਂ ਟਾਇਰ ਨਾਲ ਦੇ ਆ।
ਤੇ ਜੇ ਮੰਨ ਲਓ ਵੀ ਆਪਾਂ ਹੁਣ ਓਰੀਜਨਲ ਕਹਿ ਰਹੇ ਆ, ਇੰਜਣ ਕਹਿ ਰਹੇ ਆ ਜਾਂ ਕੁਝ ਵੀ ਕਹਿ ਰਹੇ ਆ, ਉਹਦੀ ਜ਼ਿੰਮੇਵਾਰੀ ਕੀ ਹੋਊਗੀ ਹਰਪ੍ਰੀਤ ਦੀ? ਜੇ ਕੱਲ ਨੂੰ ਮੰਨ ਲਓ ਇਹਨਾਂ 'ਚ ਕੋਈ ਚੀਜ਼, ਅਗਲਾ ਕਹਿੰਦਾ ਯਾਰ ਇਹਦਾ ਇੰਜਣ ਹੀ ਮਾੜਾ।
ਨਹੀਂ, ਉਹਦੀ ਤੁਹਾਡੀ ਵੀਡੀਓ ਦੇਖ ਕੇ, ਆਪਣੀ ਵੀਡੀਓ ਦਾ ਸਬੂਤ ਆ ਤੁਹਾਡੀ ਦਾ, ਜਿਹੜੀ ਗੱਲ ਆਪਾਂ ਵੀਡੀਓ ਤੇ ਕਹਾਂਗੇ ਉਹੀ ਗੱਲ ਬਾਅਦ ਦੇ ਵਿੱਚ ਨਿਕਲੂਗੀ।
ਹੂੰ ਹੂੰ ਮਤਲਬ ਜੇ ਇੰਜਣ ਇਹਦਾ ਆਪਾਂ ਕਹਿ ਰਹੇ ਆ ਵੀ ਇੰਜਣ ਇਹਦਾ ਹੈਗਾ ਤਾਂ ਹੈਗਾ ਹੀ ਆ,
ਹਾਂ, ਹੈਗਾ, ਜਿਹੜੇ ਦਾ ਹੋਇਆ ਆਪਾਂ ਦੱਸ ਕੇ ਦੇਵਾਂਗੇ।
ਦੱਸ ਕੇ ਦੇਵਾਂਗੇ।
ਹਾਂਜੀ,
ਠੀਕ ਆ। ਤੇ ਓਰੀਜਨਲ ਦੀ ਮਤਲਬ ਐਕਸੀਡੈਂਟ ਨਹੀਂ ਹੋਇਆ ਹੋਇਆ?
ਨਹੀਂ, ਐਕਸੀਡੈਂਟ ਨਹੀਂ, ਉਹਦੀ ਆਪਣੀ ਗਾਰੰਟੀ। ਆਪਾਂ ਜੇ ਕੋਈ ਕਈ ਵਾਰ ਆਉਂਦਾ ਵੀ, ਆਪਾਂ ਦੱਸ ਕੇ ਦੇਵਾਂਗੇ ਉਹ ਬੁਲਟ।
ਹਾਂ, ਵੀ ਜੇ ਐਕਸੀਡੈਂਟ ਵਾਲਾ ਹੋਇਆ ਤਾਂ ਐਕਸੀਡੈਂਟ ਦੱਸ ਕੇ ਦੇਵਾਂਗੇ।
ਹਾਂ, ਉਹ ਦੱਸ ਕੇ ਦੇਵਾਂਗੇ।
ਇਹ 1,65,000 ਦਾ ਲੈ ਲਵੇ।
1,65,000।
ਤੇ ਆਹਾ
ਇਹ ਵੀ 2016 ਮਾਡਲ ਹੈ।
ਇਹ 2016।
ਹਾਂਜੀ,
ਇਹ ਇਹਦੇ ਨਾਲੋਂ ਮੈਨੂੰ ਐਂ ਲੱਗਦਾ ਵੀ ਇਹਦੇ ਨਾਲੋਂ ਆਹ ਜ਼ਿਆਦਾ ਚੱਲਿਆ ਲੱਗਦਾ ਕਿ ਐਵੇਂ ਫਰਕ ਆ?
ਨਹੀਂ, ਚੱਲੇ ਤਕਰੀਬਨ ਇੱਕੋ ਜਿਹੇ ਨੇ ਦੋਨੋਂ, ਪਰ ਇਹ ਥੋੜਾ ਸੰਭਾਈ ਦੇ ਵਿੱਚ ਆ।
ਹੂੰ ਹੂੰ ਆਹ ਜ਼ਿਆਦਾ ਸੰਭਾਈ ਚਾ ਨਾ।
ਹਾਂ, ਇਹ ਥੋੜਾ ਸੰਭਾਈ ਦੇ ਵਿੱਚ।
ਹਾਂ, ਆਹ ਕਿੰਨੇ ਦਾ ਦੇਵਾਂਗੇ?
ਇਹ ਵੀ 1,65,000 ਰੁਪਏ ਦਾ।
ਇਹ 1,65,000 ਰੁਪਏ ਦਾ।
ਹਾਂਜੀ, ਇਹ ਚੱਲਿਆ ਘੱਟ ਇਹਦੇ ਨਾਲੋਂ, ਪਰ ਸੰਭਾਈ 'ਚ ਥੋੜਾ ਘੱਟ ਆ, ਇਹ ਜ਼ਿਆਦਾ ਚੱਲਿਆ ਗਾ, ਇਹ ਸੰਭਾਈ ਦੇ ਵਿੱਚ ਆ।
ਹਾਂ, ਇਹਦੇ ਮੈਨੂੰ ਹੋਰ ਤਾਂ ਕੁਛ ਨਹੀਂ, ਇਹਦੇ ਥੋੜਾ ਹਲਕਾ ਆ ਆਹ ਜਿਹੜੇ ਇਹਦੇ ਕਰੋਮ ਤੇ ਆਹ ਜੰਗਾਲ ਜਿਵੇਂ ਆ ਇਹਦੇ ਸਲਾਂਸਰ ਤੇ ਜੰਗਾਲ ਜੀ ਪਏ।
ਹਾਂ, ਇਹ ਅੰਦਰ ਖੜਦਾ ਸੀਗਾ ਜੀ, ਇਹ ਬਾਹਰ ਖੜਾ ਕਰਕੇ ਤਰੇਲ ਦੇ ਵਿੱਚ ਜਾਂ ਧੁੱਪ ਦੇ ਵਿੱਚ ਖੜਾ ਕਰਕੇ।
ਹੂੰ ਹਾਂ, ਟੈਂਕੀ ਟੂੰਕੀ ਦੀ ਕੰਡੀਸ਼ਨ ਆ ਜਿਹੜੀ ਉਹ ਹੋ ਜੂਗੀ ਆ, ਉਵੇਂ ਹੀ ਆ ਹਨਾ।
ਹਾਂਜੀ, ਨਹੀਂ, ਬਾਕੀ ਸਾਰਾ ਓਕੇ ਆ ਗਿਆ ਬੁਲਟ। ਹਾਂਜੀ, ਦੋਨੋਂ ਟਾਇਰ ਨਾਲ ਦੇ ਆ, ਸੈਕਿੰਡ ਓਨਰ ਹੈ।
ਇਹ ਸੈਕੰਡ ਓਨਰ ਆ।
ਹਾਂਜੀ,
ਤੇ ਆਹ ਇਹ ਗਾਂਹ ਵਾਲਾ ਆ ਗਿਆ,
ਇਹ 2011 ਮਾਡਲ ਆ ਗਿਆ ਜੀ।
ਇਹ 2011।
ਹਾਂਜੀ।
ਇਹ 2000 ਇਹ ਕਦੋਂ ਤੋਂ ਸ਼ੁਰੂ ਹੋਏ ਆ ਜਿਹੜੇ ਸਿੱਧੇ ਪਾਸੇ ਗੇਅਰਾਂ ਵਾਲੇ ਆ?
ਇਹ ਸਿੱਧੇ 2010 ਦੇ ਐਂਡ ਦੇ ਵਿੱਚ ਸ਼ੁਰੂ ਹੋ ਗਏ ਸੀ ਜੀ ਹੁਣ ਇਹ।
ਅੱਛਾ, ਇਹ ਜਾਂਦਾ ਪਹਿਲਿਆਂ ਚੋਂ ਆ ਇਹ।
ਹਾਂ, ਇਹ 2011 ਮਾਡਲ ਆ।
ਇਹ 2011 ਹੈ। ਇਹ ਕਿੰਨੇ ਦਾ ਦੇਵਾਂਗੇ?
ਇਹ ਦੇਵਾਂਗੇ 1,25,000 ਰੁਪਏ ਦਾ।
ਇਹ 1,25,000 ਰੁਪਏ ਦਾ। ਇਹਦੀ ਟੈਂਕੀ ਥੋੜੀ ਜਿਹੀ ਪਤਲੀ ਨਹੀਂ ਲੱਗਦੀ ਇਹਨਾਂ ਨਾਲੋਂ?
ਹਾਂ, ਇਹ ਛੋਟੀ ਟੈਂਕੀ ਦੇ ਵਿੱਚ ਆਉਂਦੇ ਸੀ ਜੀ, ਉਹ ਬਾਅਦ ਦੇ ਵਿੱਚ ਵੱਡੀ ਟੈਂਕੀ ਚ ਆਉਣ ਲੱਗ ਗਈ 2014 ਤੋਂ ਬਾਅਦ।
ਠੀਕ ਆ, ਇਹਨਾਂ ਦੀ ਟੈਂਕੀ, ਇਹਦੀ ਟੈਂਕੀ ਥੋੜੀ ਜਿਹੀ ਭੀੜੀ ਲੱਗਦੀ ਆ ਉਹਨਾਂ ਨਾਲੋਂ।
ਹਾਂਜੀ, ਇਹ ਓਲਡ ਮਾਡਲ ਵਾਲੇ ਪੁੱਠੇ ਗੇਅਰਾਂ ਵਾਲੇ ਨਾਲ ਦੀ ਟੈਂਕੀ ਚ ਆਉਂਦੇ ਸੀ ਜੀ।
ਹਾਂ, ਵੀ ਮਤਲਬ ਇਹਦੇ ਥੱਲੇ ਗੇਅਰ ਹੀ ਬਦਲੇ ਸੀਗੇ, ਬਾਕੀ ਸਾਰਾ ਕੁਝ ਉਵੇਂ ਹੀ ਸੀਗਾ।
ਹਾਂਜੀ, ਬਾਕੀ ਤਕਰੀਬਨ ਉਦੋਂ ਸੇਮ ਹੀ ਸੀਗਾ।
ਹਾਂ, ਤੇ ਇਹ ਆਪਾਂ ਦੇ ਦਾਂਗੇ 1.25 ਲੱਖ ਰੁਪਏ ਦਾ।
ਹਾਂਜੀ।
1.25 ਲੱਖ ਦਾ ਹੀ ਕਿਹਾ ਨਾ?
ਹਾਂ, 1,25,000।
ਹਾਂ, ਤੇ ਆ ਆ ਗਿਆ ਪੁੱਠੇ ਪਾਸੇ ਗੇਅਰਾਂ ਵਾਲਾ।
ਇਹ ਪੁੱਠੇ ਪਾਸੇ ਗੇਅਰਾਂ ਵਾਲਾ ਆ ਗਿਆ ਜੀ।
ਹੂੰ ਹੂੰ
ਇਹ 2008 ਮਾਡਲ ਆ ਗਿਆ। ਸਾਰਾ ਬੁਲਟ ਓਰੀਜਨਲ ਹੈ ਜੀ।
ਹੂੰ।
ਇਹਦਾ ਮੂਹਰਲਾ ਟਾਇਰ ਨਾਲ ਦਾ, ਪਿਛਲਾ ਟਾਇਰ ਚੇਂਜ ਆ।
ਅੱਛਾ, ਇੰਨਾ ਘੱਟ ਚੱਲਿਆ ਵੀ ਮੂਹਰਲਾ ਟਾਇਰ ਹੀ ਨਾਲ ਦਾ।
ਹਾਂਜੀ, ਮੂਹਰਲਾ ਟਾਇਰ ਨਾਲ ਦਾ।
ਹਾਂ। ਹੂੰ।
ਇਹ ਇੰਜਨ ਗੇਅਰ ਦਾ ਓਕੇ ਹੈਗਾ।
ਹਾਂ, ਤੇ ਰੇਟ?
ਇਹਦਾ ਰੇਟ ਹੈਗਾ 1,65,000 ਰੁਪਏ।
1 ਲੱਖ। ਅੱਛਾ, ਇਹ ਇੰਨਾ ਮਹਿੰਗਾ?
ਹਾਂਜੀ।
ਇਹਦੀ ਮੰਗ ਇੰਨੀ ਆ
ਇਹਦੀ ਮੰਗ ਜ਼ਿਆਦਾ ਜੀ ਸਿੱਧੇ ਗੇਅਰਾਂ ਵਾਲੇ ਨੂੰ।
ਵੀ ਮਤਲਬ ਜਿਵੇਂ ਹੁਣ ਆਹ ਵੀਡੀਓ ਪਊਗੀ, ਇਹਦੇ ਫੋਨ ਜ਼ਿਆਦਾ ਆਉਣਗੇ ਉਹਦੇ ਨਾਲੋਂ। ਹੈ
ਹਾਂਜੀ, ਇਹਦੇ ਜ਼ਿਆਦਾ।
ਪ੍ਰੀਤ, ਇੰਨਾ ਫਰਕ ਆ ਓਏ। ਉਹ ਸੀ ਉਹ ਖੜਾ ਉੱਥੇ ਕੈਮਰੇ ਤੇ ਸਿਰ ਮਾਰੀ ਜਾਂਦਾ, ਕਹਿੰਦਾ ਵੀ ਐ ਸਹੀ ਬਾਈ ਸਹੀ ਕਰ ਰਿਹਾ। ਇਹ ਮੈਨੂੰ ਤਾਂ ਐ ਲੱਗਦਾ ਸੀਗਾ ਵੀ ਇਹਨਾਂ ਦਾ ਟਾਈਮ ਲੰਘ ਗਿਆ ਹੋਊਗਾ। ਅੱਛਾ, ਇੰਨਾ ਮੰਗ ਰਿਹਾ। ਆ ਵੀ ਪੁੱਠੇ ਪਾਸੇ ਵਾਲਾ ਹੀ ਆ।
ਹਾਂ, ਇਹ 2009 ਮਾਡਲ ਹੈ ਜੀ।
ਹੂੰ।
ਇਹਦਾ ਵੀ ਫਰੰਟ ਟਾਇਰ ਨਾਲ ਦਾ ਹੈਗਾ, ਪਿਛਲਾ ਟਾਇਰ ਚੇਂਜ ਆ।
ਜਮਾ ਕੰਪਨੀ ਵਾਲਾ।
ਹਾਂਜੀ, ਕੰਪਨੀ ਵਾਲਾ।
ਹੂੰ
ਇਹ ਇੰਜਨ ਗੇਅਰ ਦਾ ਬੁਲਟ, ਇਹ ਵੀ ਓਕੇ ਹੈਗਾ ਜੀ।
ਹੂੰ।
ਚੱਲਿਆ ਬਹੁਤ ਥੋੜਾ ਇਹ ਵੀ।
ਇਹ ਵੀ ਪੁੱਠੇ ਗੇਅਰਾਂ ਵਾਲਾ।
ਹਾਂਜੀ, ਇਹ ਵੀ ਪੁੱਠੇ ਗੇਅਰਾਂ ਵਾਲਾ।
ਤੇ ਇਹ ਸਾਫ ਬਹੁਤ ਪਿਆ।
ਸਾਹ ਬਹੁਤ ਪਿਆ ਜੀ।
ਤੇ ਇਹ ਕਿੰਨੇ ਦਾ ਦੇ ਦਾਂਗੇ ਆਪਾਂ?
ਇਹ 1,95,000 ਰੁਪਏ ਦਾ।
ਇਹ 1,95,000 ਰੁਪਏ ਦਾ ਮਿਲ ਜੂਗਾ ਬਈ। ਬੱਲੇ ਬੱਲੇ ਬੱਲੇ। ਇਹ ਜਦੋਂ ਨਵੇਂ ਨਿਕਲਦੇ ਹੋਣਗੇ ਉਦੋਂ ਲੱਖ ਤੋਂ ਥੱਲੇ ਹੋਣਗੇ।
ਹਾਂਜੀ, ਉਦੋਂ ਘੱਟ, ਹੁਣ ਬਾਅਦ ਚ ਡਿਮਾਂਡ ਜ਼ਿਆਦਾ ਹੋ ਗਈ ਜੀ, ਜਦੋਂ ਬੰਦ ਹੋ ਗਈ।
ਜਦੋਂ ਦੇ ਆ ਮੋਟਰ ਜੀ ਵਾਲੇ ਆਏ ਆ ਜੀ, ਉਹ ਤੋਂ ਬਾਅਦ ਇਹਨਾਂ ਦੀ ਕੀਮਤ ਵਧ ਗਈ।
ਹਾਂ, ਜਦੋਂ ਹਾਂ ਨਹੀਂ, ਜਦੋਂ ਤੂੰ ਦੇਖ ਲਾ ਵੀ ਇਹ ਬੁਲਟ ਵੈਸੇ ਕੋਈ ਬੰਦਾ ਭੰਨੇ ਨਾ ਬੁਲਟ ਕੋਈ ਵੀ, ਜੇ ਆਪਾਂ ਵੀ ਨਵਾਂ ਲਿਆ ਸੀਗਾ ਉਦੋਂ ਤੇ ਮੇਰੇ ਹਿਸਾਬ ਨਾਲ ਵੀ 5-7 ਹਜ਼ਾਰ ਸਾਡੇ ਵਾਲਾ ਵੀ ਘਰੇ ਖੜਾ ਵਧਿਆ ਹੀ ਹੋਊਗਾ, ਘਟਿਆ ਕਿਸੇ ਦਾ ਵੀ ਨਹੀਂ।
ਹਾਂਜੀ। ਹਾਂ,
ਬੁਲਟ ਕਿਸੇ ਦਾ ਵੀ ਨਹੀਂ ਘਟਦਾ, ਇਹ FD ਵਰਗੇ ਆ ਹਨਾ। ਤੇ ਇਸ ਤੋਂ ਗਾਂਹ ਫੇਰ ਪੁੱਠੇ ਗੇਰਾਂ ਵਾਲਾ ਹੀ ਖੜਾ ਪੂਰਾ ਸਾਫ਼।
ਇਹ ਵੀ 2009 ਮਾਡਲ ਹੈ ਜੀ।
ਇਹਦੀ ਟੈਂਕੀ ਬਦਲੀ ਆ ਕਿ ਇੰਨਾ ਸਾਫ਼ ਹੀ ਆ ਇਹ?
ਨਹੀਂ, ਇਹਦੀ ਟੈਂਕੀ ਤੇ ਮਗਰਿਆਟ ਚੇਂਜ ਹੈ ਜੀ, ਪੇਂਟ ਕਰਾਇਆ ਆਪਾਂ ਜੀ। ਇਹ ਧੁੱਪ ਦੇ ਵਿੱਚ ਖੜਦਾ ਸੀ, ਸਾਰਾ ਰੰਗ ਪਾਟ ਗਿਆ ਸੀ, ਆਪਾਂ ਹੀ ਕਰਵਾਇਆ ਜੀ।
ਠੀਕ। ਹੂੰ। ਅੱਛਾ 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 ਅੱਛਾ, ਠੀਕ ਆ। ਤੇ ਉਦਾਂ ਐਕਸੀਡੈਂਟ ਨਹੀਂ, ਰੰਗ ਹੋਇਆ।
ਨਹੀਂ, ਐਕਸੀਡੈਂਟ ਨਹੀਂ। ਹਾਂਜੀ, ਇਹਦੀਆਂ ਪੁਰਾਣੀਆਂ ਫੋਟੋਆਂ ਆਪਣੇ ਕੋਲ ਪਈਆਂ ਨੇ।
ਹੂੰ।
ਇਹ ਆਹ ਸਾਰਾ ਰੰਗ ਪਾਟ ਗਿਆ ਸੀਗਾ, ਧੁੱਪੇ ਖੜਦਾ ਸੀ ਮੋਟਰਸਾਈਕਲ, ਤਾਂ ਕਰਕੇ ਆਪਾਂ।
ਹਾਂ, ਇਹ ਕਿੰਨਾ ਮਾਡਲ ਆ?
ਇਹ 2009 ਜੀ।
2009। ਤੇ ਇਹਦਾ?
ਇਹਦਾ ਵੀ 1,95,000 ਰੁਪਏ। ਇਹਦੇ ਦੋਨੋਂ ਟਾਇਰ ਨਾਲ ਦੇ ਆ ਜੀ।
1,95,000 ਰੁਪਏ ਰੇਟ। ਟਾਇਰ ਦੋਨੇ ਨਾਲ ਦੇ ਆ।
ਦੋਨੋਂ ਟਾਇਰ ਨਾਲ ਦੇ ਆ।
ਬੱਲੇ ਬੱਲੇ ਬੱਲੇ। ਤੇ ਆਹ ਤਾਂ ਫਿਰ ਯਾਰ ਮਹਿੰਗਾ ਲਾਵੇਂਗਾ, ਤਾਂ ਜਮਾਂ ਹੀ ਨਵਾਂ ਪਿਆ ਹੈ ਵੀ ਪੁੱਠੇ ਪਾਸੇ ਗੇਰਾਂ ਵਾਲਾ।
ਇਹਦਾ ਇਹ ਚੱਲਿਆ ਬਹੁਤ ਘੱਟ ਹੈ ਜੀ, ਇਹਦਾ 8500 ਕਿਲੋਮੀਟਰ ਹੀ ਚੱਲਿਆ।
ਆਹ ਤਾਂ ਯਾਰ ਬਾਹਲਾ ਨਵਾਂ ਯਾਰ ਪ੍ਰੀਤ, ਜੇ ਤੂੰ ਦਿਖਾ ਸਕੇ ਨਾ ਇੱਧਰਲੇ ਪਾਸੇ ਨੂੰ ਮਾੜਾ ਘੁੰਮ ਕੇ, ਤੇ ਇਹ ਤਾਂ ਨੈਕਸਟ ਲੈਵਲ ਆ, ਇੰਨਾ ਸਾਫ਼ ਪਿਆ। ਇਹ ਤਿਆਰ ਹੋ ਕੇ ਇੰਨਾ ਨਵਾਂ ਹੈ ਕਿ ਇਹ ਓਰੀਜਨਲ ਹੀ ਇੰਨਾ ਨਵਾਂ?
ਨਹੀਂ, ਓਰੀਜਨਲ ਹੈ, ਜਿੱਦਾਂ ਏਜੰਸੀ ਚੋਂ ਆਇਆ ਜੀ ਉਦਾਂ ਹੀ ਖੜਾ ਹੈਗਾ।
ਅੱਛਾ, ਤੇ
ਇਹਦੇ ਦੋਨੋਂ ਟਾਇਰ ਨਾਲ ਦੇ ਅੱਗੇ, ਇੰਜਨ ਗੇਅਰ ਦਾ ਸੀਲਡ ਹੈਗਾ।
ਤੇ ਕੀ ਰੇਟ ਆ ਇਹਦਾ?
ਇਹਦਾ ਰੇਟ ਹੈਗਾ ਜੀ 3,05,000।
3,05,000 ਰੁਪਈਆ। ਇਹਦਾ ਤਾਂ ਬਣਦਾ ਯਾਰ, ਇਹਦੇ ਤਾਂ ਭਾਵੇਂ ਹੋਰ ਕੱਟ ਕੇ ਕਰ ਦਿਆਂਗੇ 10-20 ਹਜ਼ਾਰ ਹੋਰ ਕਹਿਣਾ ਤਾਂ ਹੋਰ ਕਹਿ ਲਾ।
ਨਹੀਂ ਨਹੀਂ ਬਈ, ਆਪਾਂ ਰੇਟ ਜਾਇਜ਼ ਹੀ ਰੱਖਿਆ ਸਾਰੇ ਬੁਲਟਾਂ ਦੇ।
ਇਹਦਾ ਤਾਂ ਯਾਰ ਪ੍ਰੀਤ ਬਣਦਾ ਯਾਰ, ਇਹ ਤਾਂ ਦਿਖਾਉਣਾ ਬਣਦਾ, ਇਹ ਤਾਂ ਦਿਖਾਵਾਂਗੇ ਚੱਜ ਨਾਲ ਦਿਖਾਉਣਾ ਚਾਹੂੰਗੇ, ਚੇਤੇ ਰੱਖੀ। ਬੁਲਟ ਬਾਹਲਾ ਕਮਾਲ ਬੁਲਟ ਪਿਆ ਯਾਰ, ਮਤਲਬ ਜਿਹੇ ਜਿਹਾ ਅੱਜ ਲੈ ਲਿਆ ਨਵਾਂ ਇਹੋ ਜਿਹਾ ਪਿਆ।
ਹਾਂਜੀ, ਜਮਾ ਸ਼ੋਰੂਮ ਕੰਡੀਸ਼ਨ ਦੇ ਵਿੱਚ ਹੀ ਖੜਾ ਜੀ ਬੁਲਟ।
ਸਾਰੇ ਸਟicker ਸਟੂਕਰ ਉਵੇਂ ਹੀ ਪਏ ਨੇ।
ਆ ਵੀ ਜਮਾ ਸ਼ੋਰੂਮ ਕੰਡੀਸ਼ਨ 'ਚ ਹੀ ਆ।
ਇਹ 2010 ਮਾਡਲ ਹੈ ਜੀ। ਇਹਦੇ ਵੀ ਦੋਨੋਂ ਟਾਇਰ ਨਾਲ ਦੇ, ਇੰਜਨ ਗੇਅਰ ਦਾ ਸੀਲਡ ਹੈ ਜੀ। ਜਮਾ ਸ਼ੋਰੂਮ ਕੰਡੀਸ਼ਨ ਤੇ ਇਹ 6500 ਕਿਲੋਮੀਟਰ ਹੀ ਚੱਲਿਆ ਜੀ।
6500 ਕਿਲੋਮੀਟਰ ਹੀ ਚੱਲਿਆ ਤੇ ਹੈ ਜਮਾ। ਆ ਜਿਹੜੀ ਟੈਂਕੀ ਟੂੰਕੀ ਇਹਦੀ ਰੰਗ ਤਾਂ ਨਹੀਂ ਹੋਈ ਨਾਲ ਦੀ ਆ?
ਨਹੀਂ ਨਹੀਂ, ਸਾਰਾ ਕੁਝ ਓਰੀਜਨਲ ਨਾਲ ਦਾ ਜੀ।
ਉਹਦਾ ਵੀ ਸਾਰਾ ਨਾਲ ਦਾ।
ਇਹਦਾ ਵੀ ਸਾਰਾ ਕੁਝ ਨਾਲ ਦਾ ਹੀ ਓਰੀਜਨਲ, ਜਿੱਦਾਂ ਏਜੰਸੀ ਦੇ ਵਿੱਚੋਂ ਆਉਂਦਾ ਸੀ। ਆਹ ਸਾਰੇ ਸਟicker ਨਾਲ ਪਏ ਜਿਹੜੇ ਏਜੰਸੀ ਦੇ ਆਉਂਦੇ ਸੀ ਲੱਗੇ ਹੋਏ।
ਇਹਦਾ ਯਾਰ ਪਤਾ ਨਹੀਂ ਕਿਹੋ ਜਿਹੇ ਬੰਦੇ ਨੇ ਸਾਂਭ ਕੇ ਰੱਖਿਆ ਤੇ ਕਿੱਥੇ ਰੱਖਿਆ, ਸਮਝੋ ਬਾਹਰ ਆ ਕੇ ਹਨਾ। ਤੇ ਕਿੰਨੇ ਦਾ ਇਹ?
ਇਹ 3,25,000 ਰੁਪਏ ਦੇ।
ਇਹ 3.25 ਲੱਖ ਰੁਪਈਏ ਦਾ।
ਸਰਵਿਸ ਬੁੱਕ ਵੀ ਇਹਦੀ ਨਾਲ ਦੀ ਹੈ ਜੀ, ਜਮਾ ਉਵੇਂ ਹੀ ਪਈ ਆ। ਹਾਂ
ਬੋਲ, ਮੈਂ ਚਲੋ ਸ਼ੁਕਰ ਆ ਬੋਲ ਪਿਆ ਇਹ ਕੁਛ ਹੈਂ।
ਹਾਂ ਹਾਂ,
ਹਾਂ, ਤੇ ਆਹਾ
ਇਹ ਹੈਗਾ ਜੀ 1988 ਮਾਡਲ ਹੈ ਜੀ।
ਇਹਦੇ ਤਾਂ ਦੁੱਧ ਦਾ ਟੋਇਆ ਲੱਗਦਾ।
ਇਹ ਦਿੱਲੀ ਨੰਬਰ ਹੈ ਜੀ, 1988 ਮਾਡਲ ਹੈ।
ਇਹ ਦਿੱਲੀ ਨੰਬਰ ਆ, 1988 ਆ।
ਹਾਂਜੀ
ਇਹਦਾ ਨੰਬਰ ਵੀ ਉਹ ਆ ਜਿਹੜਾ ਤਿੰਨ ਅੱਖਰਾਂ ਜਿਹਾ ਚ ਆਉਂਦਾ ਸੀਗਾ।
ਹਾਂਜੀ।
ਇਹ ਨੰਬਰ ਕਨਵਰਟ ਹੋ ਜਾਊਗਾ ਪੰਜਾਬ 'ਚ?
ਨਹੀਂ, ਹੁਣ ਨਹੀਂ ਹੋਣਾ ਜੀ।
ਹੋਣਾ ਨਹੀਂਗਾ ਇਹ, ਮਤਲਬ
ਨਹੀਂ, ਇਹ ਆਨਲਾਈਨ ਹੈਗਾ ਜੀ ਬੁਲਟ, ਹੋ ਵੀ ਸਕਦਾ ਜੀ, ਪਰ ਆਪਾਂ ਨਹੀਂ ਉਹ ਗੱਲ ਦਾ ਗਾਰੰਟੀ ਨਹੀਂ ਲੈਂਦੇ।
ਐਵੇਂ ਕਹਿ ਨਹੀਂ ਸਕਦੇ ਹਨਾ, ਜਿਹੜੀ ਗੱਲ ਆਪਾਂ ਨੂੰ ਪਤਾ ਨਹੀਂ ਹਨਾ, ਵੀ ਅਗਲਾ ਜ਼ਿਆਦਾ ਜਾਣਦਾ ਹੋਵੇ ਤਾਂ ਕਰ ਲਵੇ।
ਹਾਂਜੀ,
ਤੇ ਇਹ ਫਿਰ ਵੇਚਾਂਗੇ ਕਿਵੇਂ ਆ? ਇਹ ਨਾ ਹੋ ਜੂ ਅਗਲੇ ਦੇ?
ਇਹ ਨਾ ਹੋ ਵੀ ਸਕਦਾ ਜੀ, ਆਨਲਾਈਨ ਚੜਿਆ ਹੋਇਆਗਾ, ਆਨਲਾਈਨ ਬੋਲਦਾ।
ਹਾਂ, ਵੀ ਮਤਲਬ ਆਪਾਂ ਉਸ ਮਸਲੇ ਤੇ ਵੀ ਬਾਰੇ ਕਲੀਅਰ ਨਹੀਂਗੇ, ਪਰ ਵੇਚ ਦਿਆਂਗੇ।
ਹਾਂਜੀ ਹਾਂ, ਵੇਚ ਦਿਆਂਗੇ ਜੀ।
ਜੇ ਕੋਈ ਐਵੇਂ ਆਪਦੀ ਜ਼ਿੰਮੇਵਾਰੀ ਤੇ ਖਰੀਦਣਾ ਚਾਹੁੰਦਾ ਤਾਂ ਖਰੀਦ ਸਕਦਾ।
ਹਾਂਜੀ, ਕਈ ਵਾਰ ਕਿਸੇ ਨੇ ਹਾਂ ਤਿਆਰ ਕਰਵਾਉਣਾ ਹੁੰਦਾ।
ਤਿਆਰ ਕਰਾਉਣਾ ਹੁੰਦਾ ਜੀ ਬਸ।
ਹਾਂ, ਤਿਆਰ ਕਰਾਉਣਾ। ਤੇ ਇਹ ਕਿੰਨੇ ਦਾ ਦੇ ਦਈਏ?
ਇਹ ਦੇ ਦਾਂਗੇ 65,000 ਰੁਪਏ ਦਾ।
ਇਹ 65,000 ਦਾ ਮਿਲ ਜੂਗਾ।
ਹਾਂਜੀ
ਇਹ 65,000 ਰੁਪਏ ਦਾ ਮਿਲ ਜੂਗਾ। ਤੇ ਹੋਰ ਵੀ ਬੁਲਟ ਤਾਂ ਆਉਂਦੇ ਰਹਿੰਦੇ ਹੋਣਗੇ।
ਹਾਂਜੀ, ਆਉਂਦੇ ਰਹਿੰਦੇ ਜੀ।
ਤੇ ਜੇ ਕਿਸੇ ਨੇ ਤੈਨੂੰ ਵੇਚਣਾ ਹੋਵੇ, ਜੇ ਇਹੋ ਜਿਹਾ ਕੋਕਾ ਪੀਸ ਕਿਸੇ ਦੇ ਖੜਾ ਹੋਵੇ, ਹੁਣ ਅਕਸਰ ਤੂੰ ਵੀ ਭਾਲਿਆ ਹੀ ਆ
ਹਾਂਜੀ, ਉਹ ਵੀ ਵੇਚ ਸਕਦਾ ਹੈਗਾ। ਹਾਂਜੀ, ਆਪਣੇ ਨਾਲ ਕੰਟੈਕਟ ਕਰ ਸਕਦਾ ਹੈਗਾ, ਤੁਹਾਨੂੰ ਦੱਸ ਸਕਦਾ।
ਯਾਰ। ਆਹ ਭਾਲੇ ਕਿੱਥੋਂ? ਆਹ ਦੋ ਪੀਸ ਕਿੱਥੋਂ ਭਾਲੇ ਇਹ
ਇਹ ਲੱਭ ਕੇ ਲਿਆਉਣੇ ਪੈਂਦੇ ਜੀ, ਬਹੁਤ ਬਹੁਤ ਦੂਰੋਂ ਦੂਰੋਂ ਲੱਭ ਕੇ ਲਿਆਉਣੇ ਪੈਂਦੇ ਹੈਗੇ।
ਹੈਂ? ਮੈਂ ਨਾ ਯਾਰ, ਮੈਂ ਹਰਪ੍ਰੀਤ ਇਸ ਗੱਲ ਤੋਂ ਮੈਂ ਤਾਂ ਹੈਰਾਨ ਆ ਵੀ ਆਹ ਭਾਲਿਆ ਕਿਹਨੇ, ਕਿਵੇਂ ਸਾਂਭਿਆ ਤੇ ਕਿਵੇਂ ਦਿੱਤਾ ਕਿਸੇ ਇਹਦੀ ਕੋਈ ਪਤਾ ਤੈਨੂੰ ਸਟੋਰੀ ਵੀ ਕੀ ਸਟੋਰੀ ਰਹੀ ਹੈ?
ਹਾਂਜੀ,
ਜਿਵੇਂ ਆਹ ਬੁਲਟ ਲਿਆ ਕਿਸੇ ਬੰਦੇ ਨੇ, ਕੀ ਤੈਨੂੰ ਪਤਾ ਹੈ ਕਿਵੇਂ ਸਟੋਰੀ ਰਹੀ ਹੈ ਇਹਨਾਂ ਦੀ?
ਇਹ ਜੌਬ ਕਰਦਾ ਸੀਗਾ ਜੀ ਪੰਜਾਬ ਪੁਲਿਸ ਦੇ ਵਿੱਚ।
ਹਾਂ, ਅੱਛਾ, ਠੀਕ ਹੈ।
ਜਦੋਂ ਲੈ ਕੇ ਆਇਆ ਉਹਦਾ ਟਾਈਮ ਘੱਟ ਲੱਗਦਾ ਸੀ ਚਲਾਉਣ ਦਾ, ਅੰਦਰ ਹੀ ਖੜਾ ਸੀਗਾ ਬੁਲਟ ਜੀ।
ਠੀਕ ਹੈ, ਟਕਿਆ ਟੁਕਿਆ ਖੜਾ ਸੀ।
ਇਹਦਾ ਟੱਕਿਆ ਵੀ ਖੜਾ ਸੀ, ਬਾਕੀ ਏਸੀ ਚੱਲਦਾ ਸੀ ਜੀ ਬੁਲਟ ਦੇ ਉੱਪਰ। ਹਾਂ ਨਹੀਂ, ਰੰਗ ਇਹਨਾਂ ਦਾ ਫੇਂਟ ਹੋ ਜਾਂਦਾ ਇੱਥੋਂ।
ਅੱਛਾ। ਹੂੰ
ਉਹ ਸਪੈਸ਼ਲ ਗਰਮੀਆਂ ਦੇ ਵਿੱਚ ਧੁੱਪ ਨਹੀਂ ਸੀ ਲੱਗਣ ਦਿੰਦੇ ਕਦੇ, ਇੱਕ ਦਿਨ ਵੀ ਧੁੱਪ ਨਹੀਂ ਲੱਗੀ ਬੁਲਟ ਦੇ, ਅੰਦਰ ਖੜਦਾ ਸੀ।
ਹੂੰ ਅੱਛਾ, ਜਿਹੜਾ ਅੱਜ ਆਪਾਂ ਕਰ ਰਹੇ ਹਾਂ ਪਾਪ ਕਰ ਰਹੇ ਹਾਂ ਆਪਾਂ ਪਾਪ ਕਰ ਰਹੇ ਹਾਂ।
ਹਾਂ, ਆਪਾਂ ਪਾਪ ਕਰ ਰਹੇ ਹਾਂ ਜੀ।
ਅੱਜ ਵੀ ਉਹਨੂੰ ਤਕਲੀਫ ਹੁੰਦੀ ਹੋਊਗੀ ਵੀਡੀਓ ਦੇਖ ਕੇ ਵੀ ਮੇਰਾ ਮੋਟਰਸਾਈਕਲ ਧੁੱਪੇ ਖੜਾ ਹੀ ਖੜਿਆ ਹਨਾ।
ਹਾਂ ਹਾਂ, ਆਹ ਸਾਰੇ ਸਟਿੱਕਰਾਂ ਨਾਲ ਪਏ ਜੀ, ਇਹ ਤਕਰੀਬਨ ਇਹਦੇ
ਦੇਖ ਲੈ ਜਿਹੜੇ ਪਹਿਲਾਂ ਏਜੰਸੀ ਚੋਂ ਲੱਗ ਕੇ ਆਏ ਆ।
ਏਜੰਸੀ ਚ ਆਉਂਦੇ ਨੇ।
ਵਾਕਈ ਫਿਰ ਵੀ ਮੁੱਲ ਵੀ ਮੰਗਣਾ ਬਣਦਾ ਜਦੋਂ ਇੰਨਾ ਸਾਂਭਿਆ ਤਾਂ ਹਨਾ।
ਹਾਂ, ਨਹੀਂ ਆਪਣੇ ਦਾ ਵੀ ਜਾਇਜ਼ ਰੇਟ ਹੀ ਹੈ ਜੀ, ਹੋਰ ਬਹੁਤ ਜ਼ਿਆਦਾ ਮੰਗੀ ਜਾਂਦੇ ਨੇ।
ਅੱਛਾ, ਤੇ ਤੂੰ ਤੇਰੇ ਦੇਖਣ 'ਚ ਹੈ ਕੋਈ ਕਿੰਨਾ ਕੁ ਮਹਿੰਗੇ ਮਹਿੰਗੇ ਮੰਗਦੇ ਆ? 4 ਲੱਖ ਵੀ ਮੰਗਦੇ ਆ ਲੋਕ।
4.5-4 ਲੱਖ ਵੀ ਮੰਗਦੇ ਆ ਜੀ 9 ਮਾਡਲਾਂ ਦਾ, 10 ਮਾਡਲਾਂ ਦਾ।
ਵੈਸੇ ਤੈਨੂੰ ਇਮਾਨਦਾਰੀ ਨਾਲ ਦੱਸਦਾ, ਬੇਸ਼ੱਕ ਮੈਂ ਕਿੰਨਾ ਵੀ ਤੁਰਿਆ ਫਿਰਿਆ, ਮੈਂ ਇਹ ਕੇਸ ਪਹਿਲੀ ਵਾਰ ਦੇਖ ਰਿਹਾ ਵੀ ਇੰਨੇ ਇੰਨੇ ਪੈਸੇ ਮੰਗਦੇ ਆ।
ਹਾਂਜੀ ਠੀਕ ਹੈ, ਠੀਕ।
ਠੀਕ ਆ, ਤੇ ਜੇ ਕਿਸੇ ਨੇ ਵੇਚਣਾ ਉਹ ਵੀ ਤੇਰੇ ਨਾਲ ਸੰਪਰਕ ਕਰ ਸਕਦਾ, ਉਹ ਵੀ ਸੰਪਰਕ ਕਰ ਸਕਦਾ ਕੰਡੀਸ਼ਨ ਦਿਖਾ ਕੇ।
ਹਾਂ, ਉਹ ਆਪਣੇ ਨਾਲ ਕੰਟੈਕਟ ਕਰ ਸਕਦੇ। ਹਾਂਜੀ,
ਹਾਂ, ਨਹੀਂ ਵੀ ਬਹੁਤ ਚੰਗਾ ਲੱਗਿਆ ਬਾਈ ਵੀ ਤੁਸੀਂ ਨੌਜਵਾਨ ਆ, ਸ਼ੌਂਕ ਨਾਲ ਤਾਂ ਆਪਦਾ ਸ਼ੌਂਕ ਗੇੜਾ ਗੂੜਾ ਦੇਣ ਨੂੰ ਆਪ ਹੀ ਦੇ ਲੈਂਦੇ ਆ, ਤੇ ਠੀਕ ਠੂਕ ਮਾੜਾ ਮੋਟਾ ਕਰ ਲੈਂਦੇ ਜੇ ਕੋਈ ਇਹਨਾਂ 'ਚ ਕੋਈ ਮਾੜੀ ਮੋਟੀ ਪ੍ਰੋਬਲਮ, ਕੋਈ ਸਰਵਿਸ ਦੀ, ਕੋਈ ਹੋਰ ਵੀ ਉਹਨਾਂ ਕਰ ਲੈਂਦੇ ਆ।
ਹਾਂ ਹਾਂ ਹਾਂ, ਉਹ ਕਰ ਲੈਂਦੇ ਹਾਂ ਜੀ ਆਪਾਂ। ਹਾਂ, ਉਹਨਾਂ ਕੁ ਕਰ ਲੈਂਦੇ ਆਪਾਂ।
ਤੇ ਬਾਕੀ ਜੇ ਕੋਈ ਥੋੜੀ ਬਹੁਤੀ ਕੰਡੀਸ਼ਨ ਵਾਲਾ ਹੁੰਦਾ ਉਹਨੂੰ ਠੀਕ ਵੀ ਕਰਾ ਲੈਂਦੇ ਹੋਵੋਗੇ,
ਹਾਂ, ਉਹ ਕਰਵਾ ਲੈਂਦੇ ਹਾਂ। ਬਾਕੀ ਤਕਰੀਬਨ ਆਪਣੇ ਕੋਲੇ ਸਾਰੇ ਬੁਲਟ ਸਾਫ਼ ਹੀ ਆਉਂਦੇ ਆ ਜੀ।
ਸਾਫ਼ ਹੀ ਆਉਂਦੇ ਆ ਵੀ ਇੰਨੀ ਕੁ ਪਰਖ ਨਿਰਖ ਹੈਗੀ ਆ।
ਹਾਂਜੀ ਹਾਂ, ਆਪਾਂ ਸਾਫ਼ ਹੀ ਕੰਮ ਕਰਦੇ, ਸਾਫ਼ ਸੁਥਰਾ ਕੰਮ ਹੀ ਕਰਦੇ ਆਂਗੇ।
ਸ਼ੁਕਰ ਆ। ਤੇ ਇਹ ਐਡਰੈਸ ਤਾਂ ਮਾੜਾ ਜਿਹਾ ਬੋਲ ਦਈਏ ਵੀ ਆਪਾਂ ਕਿੱਥੇ ਖੜੇ ਆ।
ਆਪਾਂ ਖੜੇ ਹਾਂ ਜੀ ਪਿੰਡ ਪੱਖੋ ਕਲਾਂ, ਜ਼ਿਲ੍ਹਾ ਬਰਨਾਲਾ। ਇਹ ਬਰਨਾਲਾ ਤੋਂ ਮਾਨਸਾ ਰੋਡ ਦੇ ਉੱਪਰ ਹੀ ਆਪਣਾ ਪਿੰਡ ਪੈ ਜਾਂਦਾ ਹੈਗਾ।
ਹਾਂ, ਪੱਖੋਂ ਕਲ ਜੀ। ਤੇ ਬਾਈ ਹੁਣੀ ਆਪਦੇ ਘਰੇ ਹੀ ਖੇਤਾਂ 'ਚ ਬਾਈ ਦਾ ਘਰ ਆ ਜਿੱਥੇ ਅਸੀਂ ਖੜੇ ਆ, ਤੇ ਮਾਲਕ ਦੀ ਕਿਰਪਾ ਨਾਲ ਇੱਥੇ ਹੀ ਇਹਨਾਂ ਕੋਲੇ ਇੱਕ ਅੱਧੇ ਬੰਦੇ ਦੀ ਆਉਣ ਜਾਣ ਆ ਜਿਹੜਾ ਉਹ ਲੱਗਿਆ ਰਹਿੰਦਾ, ਕਿਉਂਕਿ ਘਰ ਦੇ ਵੀ ਦੱਸਦੇ, ਕਹਿੰਦੇ ਰਾਤ ਨੂੰ ਵੀ ਕਹਿੰਦੇ ਠੀਕ ਠੂਕ ਕਰੀ ਜਾਂਦੇ ਮਾੜਾ ਮੋਟਾ ਹਨਾ, ਕਿਤੇ ਸਫਾਈ ਕਰਦੇ ਆ, ਕਿਤੇ ਸਟਾਰਟ ਕਰ ਲਿਆ, ਕਿਤੇ ਕਰ ਲਿਆ, ਮਤਲਬ ਮਿਹਨਤ ਬਹੁਤ ਕਰਦੇ ਆ ਮੁੰਡੇ।
ਹਾਂ, ਚੱਲੀ ਜਾਂਦਾ ਜੀ।
ਤੇ ਇਹ ਅਸਲ ਦੇ ਵਿੱਚ ਚੀਜ਼ਾਂ ਮਿਹਨਤ ਨਾਲ ਤੇ ਸ਼ੌਂਕ ਵਾਲੀਆਂ ਹੀ ਆ, ਅਸਲ ਦੇ ਵਿੱਚ ਘੋੜੀਆਂ ਵਾਲਾ ਕੰਮ ਆ, ਸਾਰੀ ਦਿਹਾੜੀ ਖਰਖਰਾ ਮਾਰਨ ਵਾਲਾ ਕੰਮ ਆ ਇਹਨਾਂ ਤੇ ਵੀ।
ਹਾਂ ਹਾਂ।
ਤੇ ਲੈ ਵੀ ਨੌਜਵਾਨੋ, ਜੇ ਕਿਸੇ ਵੀ ਸੱਜਣ ਨੇ ਬੁਲਟ ਖਰੀਦਣਾ ਤੇ ਬਾਈ ਹੁਣਾਂ ਦੇ ਨਾਲ ਸੰਪਰਕ ਜ਼ਰੂਰ ਕਰਿਓ।